ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ੍ਹ, ਬਾਈ ਕੋਲ ਪੰਜ ਛੇ ਨਗ ਵਿਕਾਊ ਆ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਵੀਰੇ ਆਪਣਾ?
ਕਾਲਾ ਸਿੰਘ ਹੈ ਜੀ।
ਪਿੰਡ ਜੀ?
ਦੀਪਗੜ੍ਹ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਜੀ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਦੁਬਾਰੇ ਫਿਰ ਦੱਸ ਦਿਓ ਜੀ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਹਾਂਜੀ ਵੀਰ ਜੀ, ਦੱਸੋ ਜੀ ਕਿਹੜੀ ਕਿਹੜੀਆਂ ਗਾਈਆਂ ਵਿਕਾਊ ਆਪਣੇ?
ਆਪਣੇ ਕੋਲੇ ਪੰਜ ਗੱਭਣਾਂ, ਇੱਕ ਸੂਈ ਵੀ ਹੈ।
ਠੀਕ ਹੈ ਜੀ, ਪੰਜ ਗੱਭਣਾਂ, ਇੱਕ ਸੂਈ।
ਹਾਂ, ਇੱਕ ਸੂਈ ਵੀ।
ਹਾਂਜੀ, ਪਹਿਲੇ ਨੰਬਰ ਤੋਂ ਸਟਾਰਟਿੰਗ ਕਰ ਲਓ ਜੀ।
ਇਹ ਪੰਜ ਚਾਰ ਦਿਨ ਲਊ ਬਾਈ, ਦੁੱਧ ਦੇਊਗੀ ਵੀਹ ਕਿਲੋ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੰਜ ਪੰਜ ਚਾਰ ਦਿਨਾਂ ਦੀ ਕੱਚੀ ਹੈਗਾ।
ਪੰਜ ਚਾਰ ਦਿਨ।
ਹਾਂ ਹਾਂ ਹਾਂ, ਤੋਰ ਦਿੰਦੇ ਹਾਂ।
ਠੀਕ ਹੈ ਜੀ। ਬੜੇ ਤੋਰ ਕੇ ਦਿਖਾ ਦੋਗੇ ਜੀ? ਬਾਈ ਦੇਖ ਸਕਦੇ ਹੋ, ਤੇ ਬਾਈ ਕੋਲ ਗਾਂ ਤੇ ਪੰਜ ਛੇ ਨਗ ਆ, ਤੇ ਦੇਖ ਸਕਦੇ ਹੋ ਤੋਰਾ ਤਾਰਾ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਮੋੜ ਲਾ ਭਰਾ, ਲੇਵਾ ਲੂਵਾ ਦੇਖ ਸਕਦੇ ਹੋ ਬਾਈ ਜੀ। ਬਾਕੀ ਪੁੱਛਦੇ ਆਪਾਂ ਰੇਟ ਬਾਈ। ਹਾਂਜੀ ਬਾਈ, ਰੇਟ ਸਹੀ ਦੱਸੋ ਜੀ।
ਇਹਦਾ ਪਚਵੰਜਾ ਹਜ਼ਾਰ ਹੈ ਜੀ।
ਦੇਣ ਲੈਣ ਦਾ ਜੀ।
ਹਾਂ, ਦੇਣ ਮਾਨਤਾਨ ਕਰਦੇ ਹਾਂ ਬਸ।
ਮਾਨਤਾਨ ਗੱਲ ਪਚਵੰਜਾ ਹਜ਼ਾਰ ਰੁਪਏ ਰੇਟ ਆ ਭਰਾ, ਦੇਖ ਸਕਦੇ ਹੋ।
ਹਾਂ,
ਹਾਂਜੀ, ਦੋ ਨੰਬਰ ਦੱਸੋ ਜੀ।
ਇਹ ਵੀ ਸੂਣ ਵਾਲੀ ਹੈ ਬਾਈ, ਵੀ ਪੰਜ ਚਾਰ ਦਿਨ ਲਊਗੀ। ਸੀਲ ਠੰਡੀ ਬਹੁਤ ਹੈ ਬੱਚੀ।
ਠੀਕ ਹੈ ਜੀ।
ਹਾਂ, ਪਹਿਲ ਪਲੂਣ ਬੱਚੀ ਸੂੰਦੀ ਹੈ ਪਹਿਲੇ ਸੂਏ।
ਠੀਕ ਹੈ ਜੀ।
ਹਾਂ, ਕੱਦ ਕੁੱਦ ਬਹੁਤ ਹੈ।
ਕੱਦ ਕੁੱਦ ਸੁੱਖ ਨਾਲ ਵਧੀਆ ਜੀ। ਹਾਂਜੀ ਬਾਈ ਜੀ, ਇਹਨੂੰ ਤੋਰ ਕੇ ਦਿਖਾ ਦਿਓ ਜੀ। ਕਿੰਨੇ ਕਰ ਰਹੇ ਵੀਰੇ ਇਹਦੇ?
ਇਹਦੇ ਦਿਨ ਪੰਜ ਛੇ ਦਿਨ ਲਈ ਜੂ।
ਇਹ ਵੀ ਪੰਜ ਸੌ ਦੇ ਲਓ।
ਹਾਂ,
ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਕੱਦ ਕੁੱਦ ਸੁੱਖ ਨਾਲ ਵਧੀਆ, ਲੇਵਾ ਲੂਵਾ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਦੇਖ ਸਕਦੇ ਹੋ। ਮੋੜ ਲੈ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਭਰਾ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਰੇਟ ਵੀ ਪਚਵੰਜਾ ਹੀ ਇਹਦਾ ਮੁੱਲ ਹੈ।
ਅੱਛਾ ਜੀ, ਪਚਵੰਜਾ ਇਹਦਾ ਮੁੱਲ ਆ, ਮਾਨ ਤਾਨ ਹੋ ਜੂਗਾ ਜੀ।
ਇਹਦਾ ਪਚਵੰਜਾ ਹੀ ਆ, ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ।
ਹਾਂ,
ਹਾਂਜੀ, ਹੁਣ ਅਗਲਾ ਤਿੰਨ ਨੰਬਰ ਤੇ ਜੀ।
ਇਹ ਲਈ ਕੋਈ ਦਸ ਬਾਰਾਂ ਦਿਨ ਗਾ।
ਠੀਕ ਹੈ ਜੀ, ਦਸ ਬਾਰਾਂ ਦਿਨ।
ਹਾਂ ਹਾਂ, ਦਸ ਬਾਰਾਂ ਦਿਨ ਲਈ ਨੂੰ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾਓ ਜੀ।
ਹਾਂ, ਇਹ ਵੀ ਤੋਰ ਦਿੰਦੇ ਆ।
ਬਾਈ ਜੀ, ਬਾਈ ਜੀ ਨੇ ਤੁਹਾਨੂੰ ਦੱਸ ਦਿੱਤਾ ਗੱਭਣ ਪੰਜ, ਇਹ ਵੀ ਦੇਖ ਸਕਦੇ ਹੋ।
ਹਾਂ ਹਾਂ ਹਾਂ, ਕੋਈ ਨੀ।
ਹਾਂਜੀ ਬਾਈ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਲੈ ਜਾਓ ਭਰਾ ਬੰਨੋ।
ਹਾਂਜੀ ਬਾਈ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਬਵੰਜਾ ਹਜ਼ਾਰ ਹੀ ਮੁੱਲ।
ਪੰਜਾਹ ਹਜ਼ਾਰ ਹੈ।
ਹਾਂ, ਦਸ ਬਾਰਾਂ ਦਿਨਾਂ ਦੀ ਕੱਚੀ ਹੈਗਾ।
ਠੀਕ ਹੈ ਜੀ ਬਾਈ, ਬਵੰਜਾ ਹਜ਼ਾਰ।
ਹਾਂ,
ਤੇ ਅਗਲਾ ਚਾਰ ਨੰਬਰ, ਇਹਦੀ ਦੱਸੋ ਡਿਟੇਲ।
ਇਹਦਾ ਮੁੱਲ ਅੜਤਾਲੀ ਹਜ਼ਾਰ ਹੈ, ਇਹ ਵੀ ਹਫ਼ਤੇ ਦੀ ਕੱਚੀ ਹੈ।
ਠੀਕ ਹੈ ਬਾਈ, ਦੇਖ ਸਕਦੇ ਹੋ
ਹਾਂ, ਆ ਜਾ ਬਈ।
ਬਾਈ ਜੀ ਨੇ ਦੱਸ ਦਿੱਤਾ ਤੁਹਾਨੂੰ ਰੇਟ ਇਹਦਾ ਅੜਤਾਲੀ ਹਜ਼ਾਰ। ਠੀਕ ਹੈ ਜੀ, ਹਫ਼ਤੇ ਦੀ ਕੱਚੀ ਇਹ ਹੈ। ਫੇਸ ਕੁਆਲਿਟੀ ਦੇਖ ਸਕਦੇ ਹੋ, ਸੁੱਖ ਨਾਲ ਦੇਖ ਸਕਦੇ ਹੋ ਕਰਮਾਂ ਵਾਲੀ ਦਾ ਥਣ ਥੁਣ ਚੰਗਾ ਲੱਗਿਆ ਵਾ ਜੀ। ਲਿਓ ਭਰਾ, ਮੋੜ ਲਿਓ। ਫੇਸ ਕੁਆਲਿਟੀ ਦੇਖ ਸਕਦੇ ਆ, ਫੇਸ ਬਿਊਟੀ ਬਹੁਤ ਸੋਹਣੀ ਗਾਂ ਜੀ। ਠੀਕ ਹੈ ਜੀ, ਤੇ ਰੇਟ ਤੁਹਾਨੂੰ ਦੱਸ ਦਿੱਤਾ ਬਾਈ ਨੇ, ਜ਼ਰੂਰ ਬਾਈ ਨਾਲ ਕੰਟੈਕਟ ਕਰੋ ਜੀ। ਬਾਈ ਦਾ ਵਪਾਰ ਦਾ ਕੰਮ ਆ ਜੀ, ਸੁੱਖ ਨਾਲ ਪੰਜ ਚਾਰ ਨਗ ਬਾਈ ਕੋਲ ਹੁੰਦੇ ਹੀ ਹੁੰਦੇ ਆ ਜੀ। ਹਾਂਜੀ, ਪੰਜ ਨੰਬਰ ਦੱਸੋ ਡਿਟੇਲ ਇਹਦੀ।
ਇਹ ਬਈ ਦਸ ਬਾਰਾਂ ਦਿਨਾਂ ਦੀ ਕੱਚੀ ਹੈ, ਦੁੱਧ ਬਾਈ ਤੇਈ ਕਿਲੋ ਦੇਊਗਾ।
ਠੀਕ ਹੈ ਜੀ,
ਹਾਂ,
ਦਸ ਬਾਰਾਂ ਦਿਨਾਂ ਦਾ ਕੱਚੀ ਥਣ ਦਾ ਕਰਕੇ ਦਿਖਾ ਦਿਓ ਜੀ ਥੋੜ੍ਹਾ ਜਿਹਾ। ਠੀਕ ਹੈ ਜੀ, ਠੀਕ ਹੈ ਜੀ, ਇਹ ਵੀ ਖੋਲ ਕੇ ਦਿਖਾ ਦਿਓ ਜੀ।
ਬਹੁਤ ਚੰਗੀ ਹੈ ਗਾਂ।
ਇਹਦਾ ਰੇਟ ਦੱਸ ਹੀ ਦਿਓ ਜੀ।
ਇਹਦਾ ਬਹੱਤਰ ਹਜ਼ਾਰ।
ਬਹੱਤਰ ਹਜ਼ਾਰ ਬਾਈ ਰੇਟ ਇਹਦਾ ਬਹੱਤਰ ਹਜ਼ਾਰ ਆ।
ਹਾਂ,
ਫੇਸ ਕੁਆਲਿਟੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਤੋਰਾ ਤਾਰਾ ਕਰਮ ਵਾਲੀ ਸੁੱਖ ਨਾਲ ਦੁੱਧ ਵਧੀਆ ਕੱਢੂਗੀ। ਥਣ ਥੁਣ ਦੇਖ ਸਕਦੇ ਹੋ, ਲੇਵਾ ਕੁਆਲਿਟੀ। ਤੇ ਰੇਟ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ। ਮੋੜ ਲਾ ਭਰਾ। ਬਾਈ ਦਾ ਕਾਲਾ ਨਾਂ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਵੀ ਲਾ ਦਾਂਗੇ, ਬਾਕੀ ਬਾਈ ਜੀ ਨੇ ਬੋਲ ਵੀ ਦਿੱਤਾ ਜੀ ਨੰਬਰ। ਠੀਕ ਹੈ ਜੀ। ਹਾਂਜੀ, ਆ ਜਰਸੀ ਬਾਰੇ ਦੱਸੋ ਜੀ ਡਿਟੇਲ।
ਇਹ ਜਰਸੀ ਬਾਈ ਬਾਰਾਂ ਤੇਰਾਂ ਕਿਲੋ ਦੁੱਧ ਹੈ ਤਿਆਰ, ਇਹਨੂੰ ਸੂਈ ਨੂੰ ਅੱਠ ਸੱਤ ਦਿਨ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਹੁਣ ਬਾਈ ਜੀ ਟਾਈਮ ਹੈਗਾ ਸਵੇਰ ਦਾ ਤੇ ਬਾਈ ਦੀ ਚੋਈ ਚਾਹੀਦੀ ਆ, ਖਾਲੀ ਕਰੀ ਵੀ ਆ।
ਚੋਈ ਦੇ ਮੈਂ ਖਾਲੀ ਕਰੀ ਵੀ ਆ, ਪੂਰਾ ਵੀ ਨਹੀਂ ਛੱਡਿਆ ਵਾ।
ਤੁਹਾਨੂੰ ਟਾਈਮ ਵੀ ਦਿਖਾ ਦਿੰਦੇ ਆ, ਟਾਈਮ ਤੋਰ ਕੇ ਵੀ ਦਿਖਾ ਦਿੰਦੇ ਆ।
ਹਾਂ, ਤੋੜ ਕੇ ਵੀ
ਟਾਈਮ ਹੋਊਗਾ ਜੀ, ਨੋਟ ਕਰ ਸਕਦੇ ਹੋ, ਦਸ ਵੱਜ ਕੇ ਇਕਤਾਲੀ ਮਿੰਟ। ਠੀਕ ਹੈ ਜੀ, ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਜਰਸੀ ਆ ਤਾਂ। ਮਗਰ ਬਾਈ ਕੀ ਆ ਇਹਦਾ?
ਬੱਸਾ ਮੈਂ
ਮਗਰ ਬਾਈ ਬੱਸਾ ਬੱਸਾ ਬੇਟਾ ਜੀ। ਹੁਣ ਖਾਲੀ ਕਰੀ ਵੇ, ਦੁੱਧ ਚੋਇਆ ਵਾ। ਦਸ ਇਕਤਾਲੀ ਬਿਆਲੀ ਟਾਈਮ ਹੋ ਗਿਆ ਜੀ। ਮੋੜ ਲਾ ਭਰਾ। ਇਹਦਾ ਰੇਟ ਰੂਟ ਜੀ?
ਇਹਦਾ ਸੰਤਾਲੀ ਹਜ਼ਾਰ ਮੁੱਲ।
ਸੰਤਾਲੀ ਹਜ਼ਾਰ ਜੀ।
ਹਾਂ।
ਬਾਈ ਫੇਸ ਬਿਊਟੀ ਦੇਖ ਸਕਦੇ ਹੋ ਗਾਂ ਦੀ, ਤੇ ਸੰਤਾਲੀ ਹਜ਼ਾਰ ਰੇਟ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੱਤ ਪੰਜ ਜੀ। Okay, bye.